ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਪੰਜ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜਿਸ ਘਰ ਤੋਂ ਜੋ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਤਰਨਤਾਰਨ ਸਾਹਿਬ ਹੈਗਾ ਜੀ। ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਹਾਨੂੰ ਤਰਨਤਾਰਨ ਸਾਹਿਬ ਕਰਨੀ ਪਵੇਗੀ, ਠੀਕ ਹੈ ਜੀ। ਤੇ ਵੀਰ ਦੇ ਨਾਲ ਗੱਲਬਾਤ ਕਰਾਂਗੇ, ਇਨਫੋਰਮੇਸ਼ਨ ਆਪਾਂ ਜਿਹੜੀ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਦੋ ਵਹਿੜਾਂ ਦਿਖਾਉਣੀਆਂ ਤੁਹਾਨੂੰ, ਦੋਵੇਂ ਵਹਿੜਾਂ ਦੋਸਤੋ ਸੂਈਆਂ ਸਵਾਈਆਂ ਨੇ, ਠੀਕ ਹੈ ਜੀ। ਇੱਕ ਤਕਰੀਬਨ ਜਿਹੜੀ ਆ ਦੋਸਤੋ ਪੱਚੀ ਪਲੱਸ ਮਿਲਕਿੰਗ ਵਾਲੀ ਜਿਹੜੀ ਵਹਿੜ ਆ, ਠੀਕ ਹੈ ਜੀ, ਤਾਜ਼ੀ ਸੂਈ ਆ। ਪੂਰੀ ਇਨਫੋਰਮੇਸ਼ਨ ਇਹਦੀ ਲਵਾਂਗੇ। ਤੇ ਇੱਕ ਵਹਿੜ ਵੀਰ ਉਹਨਾਂ ਦੇ ਕੋਲ ਸੂਈ ਆ, ਉਹ ਵੀ ਤਾਜ਼ੀ ਵਹਿੜ ਆ ਜਾਂਦੀ ਆ, ਠੀਕ ਆ ਜੀ। ਭਾਅ ਪੜਤਾ ਕੀ ਹੋਵੇਗਾ, ਉਹ ਵੀ ਆਪਾਂ ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲਵਾਂਗੇ। ਸੋ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ ਨੇ, ਆਪਣੀ ਇੱਕ ਟਾਈਮ ਦੀ ਦੋ ਟਾਈਮ ਦੀ ਚਵਾਈ ਆ, ਤਸੱਲੀ ਆ, ਆਪਣਾ ਜਿਹੜਾ ਹੱਕ ਸਮਝ ਕੇ ਜਿਹੜਾ ਦੋਸਤੋ ਉਹ ਜ਼ਰੂਰ ਪੂਰਾ ਕਰ ਲਿਓ। ਉਸ ਤੋਂ ਬਾਅਦ ਤੁਸੀਂ ਵੀਰ ਦੇ ਨਾਲ ਜਿਹੜਾ ਸੌਦਾ ਕਰ ਸਕਦੇ ਹੋ, ਠੀਕ ਹੈ ਜੀ। ਤੇ ਹੋਰ ਕਿਸੇ ਵੀ ਕਿਸਾਨ ਵੀਰ ਨੇ, ਪਸ਼ੂ ਪਾਲਕ ਵੀਰ ਨੇ ਕੋਈ ਪਸ਼ੂ ਵੇਚਣ ਸੰਬੰਧੀ ਐਡ ਕਰਾਉਣੀ ਹੋਵੇ, ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਮੇਰੇ ਸੰਪਰਕ ਨੰਬਰ ਆ। ਤੇ ਗੱਲਬਾਤ ਦੇ ਲਈ ਆਪਾਂ ਚੱਲਦੇ ਹਾਂ ਵੀਰ ਦੇ ਕੋਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਠੀਕ ਆ। ਇੱਕ ਵੀਰ ਆਪਣਾ ਨਾਮ ਜ਼ਰੂਰ ਦੱਸ ਦਈਏ।
ਮੇਰਾ ਨਾਮ ਗੁਰਜੰਟ ਸਿੰਘ ਜੀ, ਤਰਨਤਾਰਨ ਖਾਸ ਆਪਣੇ ਸ਼ਹਿਰ ਆ, ਗੋਇੰਦਵਾਲ ਬਾਈਪਾਸ ਤੋਂ ਸ਼ਨੀ ਮੰਦਿਰ ਦੇ ਲਾਗੇ।
ਠੀਕ ਹੈ ਜੀ। ਠੀਕ ਹੈ ਜੀ। ਅ ਸ਼੍ਰੀ ਗੋਇੰਦਵਾਲ ਸਾਹਿਬ ਜਿਹੜਾ ਆਪਣਾ ਬਾਈਪਾਸ ਆ ਉੱਥੋਂ,
ਸ਼ਨੀ ਮੰਦਿਰ ਅਹ ਗੋਇੰਦਵਾਲ ਅਹ ਪੁਲ ਜਿਹੜਾ ਪੁਲ ਦੇ ਥੱਲੇ ਉਹਦੀ ਨੂੰ ਸ਼ਨੀ ਮੰਦਿਰ ਨੂੰ ਆਣ ਕੇ ਤੇ ਸ਼ਨੀ ਮੰਦਿਰ ਦੇ ਲਾਗੇ ਆਪਣਾ ਘਰ ਹੈ ਜੀ।
ਹਾਂਜੀ, ਤੇ ਠੀਕ ਹੈ।
ਹਾਂਜੀ।
ਸ਼ਨੀ ਮੰਦਿਰ ਤੇ ਜਿਹੜਾ ਦੋਸਤੋ ਬਿਲਕੁਲ ਲਾਗੇ ਵੀਰ ਹੋਣਾ ਦਾ ਜਿਹੜਾ ਨਿਵਾਸ ਆ, ਘਰ ਆ। ਤੇ ਵਹਿੜਾਂ ਦੋ ਨੇ ਪ੍ਰੋਪਰ। ਤੇ ਵੀਰ ਪਸ਼ੂ ਵਪਾਰ ਦਾ ਕੰਮ ਹੀ ਹੈ ਜਾਂ ਖਾਸ ਤੌਰ ਤੇ ਘਰ ਦੀਆਂ ਵਹਿੜਾਂ ਹੀ ਆ?
ਨਹੀਂ, ਘਰ ਦੀਆਂ ਘਰ ਦੀਆਂ ਵੀਰ ਜੀ।
ਇਹ ਘਰ ਦੀਆਂ ਵਹਿੜਾਂ ਹੀ ਆ, ਠੀਕ ਆ।
ਹਾਂਜੀ।
ਵਹਿੜਾਂ ਜਿਹੜੀਆਂ ਦੋਸਤੋ ਤੁਸੀਂ ਇੱਕ ਵਾਰੀ ਮੈਂ ਤੁਹਾਨੂੰ ਪੂਰਾ ਵਹਿੜਾਂ ਦਿਖਾਉਣਾ ਚਾਹੂੰਗਾ। ਵਹਿੜਾਂ ਚੰਗੀਆਂ ਨੇ, ਠੀਕ ਆ ਜੀ। ਵੱਡੇ ਕੱਦ ਕਾਠ ਦੇ ਵਿੱਚ ਵਹਿੜਾਂ ਹੋਣਗੀਆਂ ਤੇ ਸੋਹਣੀ ਮਿਲਕਿੰਗ ਜਿਹੜੀਆਂ ਤਕਰੀਬਨ ਪੱਚੀ ਪਲੱਸ ਵਾਲੀ ਜਿਹੜੀ ਵਹਿੜ ਹੋਵੇਗੀ ਇੱਕ, ਠੀਕ ਆ। ਤੇ ਵੀਰੇ ਵੀ ਇਹ ਪਹਿਲੇ ਨੰਬਰ ਵਾਲੀ ਵਹਿੜ ਦੀ ਆਪਾਂ ਗੱਲ ਕਰ ਲਈਏ ਤਾਂ ਸੂਆ ਦੱਸ ਦਿਓ ਕਿੰਨਵਾਂ ਸੂਈ ਹੈ ਜੀ?
ਸੂਆ ਵੀਰ ਜੀ ਇਹ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਤੇ ਅੱਜ ਮੰਨ ਕੇ ਰਾਤੀ ਸੂਈ ਹੈ ਜੀ,
ਰਾਤੀ ਤੇ ਤਿੰਨ ਕੁ ਵਜੇ ਤੜਕੇ ਸੂਈ ਆ ਵੀਰ ਜੀ।
ਮਾਰਨਿੰਗ ਟਾਈਮ ਸਵੇਰ ਜਿਹੜਾ ਦੋਸਤੋ ਤਿੰਨ ਕੁ ਵਜੇ ਸੂਈ ਆ ਤੇ ਪ੍ਰੋਪਰ ਜੇਰ ਵਗੈਰਾ ਜਿਹੜੀ ਹੈਗੀ ਆ ਉਹ ਪੈ ਚੁੱਕੀ ਆ, ਠੀਕ ਆ।
ਹਾਂਜੀ
ਉਹ ਵੀ ਤੁਸੀਂ ਬਿਲਕੁਲ ਵੀਡੀਓ ਦੇ ਵਿੱਚ ਦੇਖ ਲਓ, ਠੀਕ ਆ। ਨੀਚੇ ਜਿਹੜਾ ਬੱਚਾ ਹੈਗਾ ਇਹ ਮੇਲ ਕਾਫ ਆ ਨਾ ਜੀ?
ਹਾਂਜੀ, ਮੇਰੇ ਘਰ।
ਬੱਚਾ ਹੈ, ਠੀਕ ਆ। ਨੀਚੇ ਜਿਹੜਾ ਦੋਸਤੋ ਬੱਚਾ ਹੈ ਇਹ ਬੱਚਾ ਹੈ ਵੈੜ ਦੀ ਤੇ ਦੂਜਾ ਸੂਆ ਸੂਈ ਆ, ਠੀਕ ਆ। ਤੇ ਇੱਕ ਵਾਰੀ ਮੈਂ ਤੁਹਾਨੂੰ ਥਣਾਂ ਦੀ ਹਵਾਨੇ ਵਾਲੇ ਪਾਸਿਓਂ ਜ਼ਰੂਰ ਦਿਖਾਉਣਾ ਚਾਹੂੰਗਾ, ਠੀਕ ਹੈ ਜੀ। ਆ ਕਰੋ ਚੈੱਕ।
ਥਣ ਥੁਣ ਜਿਹੜਾ ਬਹੁਤ ਖੂਬਸੂਰਤ ਮੋਟਾ ਥਣ ਲੱਗਾ, ਗੋਲ ਥਣ ਆ ਦੋਸਤੋ, ਠੀਕ ਆ। ਤੇ ਚਵਾਈ ਆ ਨੋਰਮਲ ਆ, ਪੋਲੀ ਹੋਵੇਗੀ ਤਕਰੀਬਨ ਜਿਹੋ ਜਿਹਾ ਥਣ ਲੱਗਾ ਹੈਗਾ। ਅੱਛਾ ਗੁਰਜੰਟ ਵੀਰੇ, ਪਹਿਲੇ ਸੂਬੇ ਦਾ ਕੋਈ ਰਿਕਾਰਡ ਇਹਦਾ ਪਤਾ ਹੋਵੇ ਕਿੰਨਾ ਕੁ ਮਿਲਕ ਕੀਤਾ ਸੀਗਾ?
ਵੀਰ ਜੀ ਬਾਈ ਸਾਢੇ ਬਾਈ ਲੀਟਰ ਦਾ ਰਿਕਾਰਡ ਹੈ ਪਹਿਲੇ ਸੂਏ।
ਪਹਿਲੇ ਸੂਬੇ ਦਾ ਜੀ। ਹੁਣ ਦੂਜਾ ਸੂਆ, ਹੁਣ ਪੱਚੀ ਤੋਂ ਪਲੱਸ ਵੀ ਵੈਸੇ ਕਰਨਾ ਚਾਹੀਦਾ।
ਪੱਚੀ ਤੋਂ ਪਲੱਸ ਹੋਊਗੀ ਜੀ।
ਠੀਕ ਆ, ਤੇ ਇਹਨੂੰ ਵੀਰ ਜੀ ਖੋਲ੍ਹ ਕੇ ਦਿਖਾਈਏ ਆਪਾਂ।
ਹਾਂਜੀ ਹਾਂਜੀ।
ਹਾਂ, ਤੇ ਬਿਲਕੁਲ ਤਾਜ਼ੀ ਸੂਈ ਹੈ ਦੋਸਤੋ, ਠੀਕ ਆ। ਅੱਜ ਮਾਰਨਿੰਗ ਜਿਹੜੀ ਤਿੰਨ ਕੁ ਵਜੇ ਦੀ ਸੂਈ ਆ, ਉਹ ਤੁਸੀਂ ਬੇਸ਼ੱਕ ਜਿਹੜਾ ਧਿਆਨ ਦੇ ਵਿੱਚ ਰੱਖ ਲਿਓ। ਤੇ ਬੱਚਾ ਜਿਹੜਾ ਇਸ ਦੇ ਨੀਚੇ ਆ ਮੇਲ ਕਾਫ ਆ, ਠੀਕ ਆ, ਬੱਚਾ ਹੈਗਾ ਇਸ ਦੇ ਨੀਚੇ। ਤੇ ਵਹਿੜ ਜਿਹੜੀ ਆ ਦੋਸਤੋ ਫਾਰਮ ਵਾਲੀ ਵੱਡੀ ਵਹਿੜ ਵਾਂਗੂ ਆ, ਵੱਡੀ ਉੱਚੇ ਕੱਦ ਕਾਠ ਦੇ ਵਿੱਚ ਆ। ਤੇ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਆਹ ਲਓ ਜੀ, ਠੀਕ ਆ। ਹੈਵੀ ਬਾਡੀ weight ਆ ਤੇ ਆਰਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਬਹੁਤ ਖੂਬਸੂਰਤ। ਠੀਕ, ਹਾਂਜੀ ਮੋੜ ਲਓ ਜੀ। ਵਹਿੜ ਜਿਹੜੀ ਦੋਸਤੋ ਮੈਂ ਜ਼ਿਕਰ ਕਰ ਦਿੱਤਾ ਵੀ ਹੈਵੀ ਬਾਡੀ weight ਦੇ ਵਿੱਚ ਆ ਤੇ ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਪੱਚੀ ਪਲੱਸ ਜਿਹੜੀ ਮਿਲਕਿੰਗ ਵਾਲੀ ਵਹਿੜ ਆ ਦੋਸਤੋ। ਜੇਕਰ ਕਿਸੇ ਵੀਰ ਨੇ ਹੱਥ ਪਾਉਣਾ ਹੁੰਦਾ ਵੱਡੇ ਐਨੀਮਲ ਨੂੰ ਡੇਅਰੀ ਫਾਰਮਿੰਗ ਦੇ ਵਿੱਚ, ਤਾਂ ਤੁਸੀਂ ਇਹ ਵਹਿੜ ਖਰੀਦ ਸਕਦੇ ਜੇ। ਤਸੱਲੀ ਜਿਹੜੀ ਆ ਤੁਹਾਨੂੰ ਦੋਸਤੋ ਖਾਸ ਤੌਰ 'ਤੇ ਸ਼੍ਰੀ ਤਰਨਤਾਰਨ ਸਾਹਿਬ ਆ ਕੇ ਘਰੇ ਵਿਜ਼ਿਟ ਕਰਕੇ ਕਰਨੀ ਪਵੇਗੀ। ਤੇ ਬਹੁਤ ਖੂਬਸੂਰਤ ਆ। ਅੱਛਾ ਵੀਰ, ਥਣਾ ਥੁਣਾ ਦੀ ਫਿਰ ਕਿੱਦਾਂ ਵੀਰ ਚਵਾਈ?
ਆਪਣੀ ਪੂਰੀ ਜ਼ਿੰਮੇਵਾਰੀ ਵੀਰ ਜੀ, ਐ ਬਿਲਕੁਲ ਚੋਈ ਆ, ਦੋ ਕੁ ਕਿਲੋ ਚੋਇਆ ਤੜਕੇ।
ਠੀਕ ਹੈ ਜੀ,
ਹਾਂਜੀ, ਬਿਲਕੁਲ ਵਧੀਆ ਚਵਾਈ ਹੈ ਜੀ।
ਠੀਕ ਠੀਕ ਹੈ ਵੀਰ ਜੀ। ਤੇ ਚਵਾਈ ਦੋਸਤੋ ਵੀਰ ਗੁਰਜੰਟਾਂ ਦਾ ਵੀ ਬਿਲਕੁਲ ਬਹੁਤ ਸੋਹਣੀ ਚੰਗੀ ਚਵਾਈ ਲੱਗੀ ਆ, ਠੀਕ ਆ। ਆਹ ਬੈਕ ਸਾਈਡ ਤੋਂ ਤੁਸੀਂ ਦੇਖੋ, ਥਣ ਥੁਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਤੇ ਜੀ ਕਰਦਾ ਜਿਹੜਾ ਦੋਸਤੋ ਵੀ ਵੇਖੀ ਜਾਈਏ, ਇਹੋ ਜਿਹਾ ਹਵਾਨਾ ਲੱਗਾ ਹੈਗਾ ਵੈੜ ਨੂੰ ਤੇ ਬਿਲਕੁਲ ਮੋਟਾ ਗੋਲ ਥਣ ਆ। ਤੇ ਚਵਾਈ ਆ ਜਿਹੜੀ ਦੋਸਤੋ ਨੋਰਮਲ ਆਪਾਂ ਜੇਕਰ ਗੱਲ ਕਰੀਏ ਤਾਂ ਮਿੰਟਾਂ ਦੇ ਵਿੱਚ ਆਪਾਂ ਚਵਾਈ ਕਰ ਸਕਦੇ ਹਾਂ ਇਹੋ ਜਿਹੀ ਵੈੜ ਦੀ। ਸੋ ਕੀਮਤ ਪੁੱਛ ਲੈਂਦੇ ਵੀਰ ਤੋਂ। ਅੱਛਾ ਗੁਰਜੰਟ ਵੀਰ ਜੀ, ਕਿੰਨਾ ਕੁ ਮੁੱਲ ਰੱਖਿਆ ਹੈਗਾ ਇਸ ਵੈੜ ਦਾ?
ਮੁੱਲ ਵੀਰ ਜੀ ਸੱਠ ਹਜ਼ਾਰ ਕਰਦੇ ਆ।
ਸੱਠ ਹਜ਼ਾਰ ਜੀ, ਠੀਕ ਆ।
ਹਾਂਜੀ
ਦੇ ਲੈ ਹੋ ਜਾਏਗਾ ਥੋੜ੍ਹਾ ਪਤਾ ਮਾਨਤਾਨ ਜੀ,
ਹਾਂਜੀ ਹਾਂਜੀ ਅਹ ਹੋ ਜਾਊਗਾ ਵੀਰ ਜੀ ਤਿੰਨ ਹਜ਼ਾਰ ਰੁਪਈਆ ਲੈਸ ਚਾਰ।
ਤਿੰਨ ਤਿੰਨ ਵੀ ਹੋ ਜਾਏਗੀ, ਚਾਰ ਕੁ ਹਜ਼ਾਰ ਹੋ ਜਾਏਗੀ।
ਹਾਂਜੀ,
ਠੀਕ ਆ ਜੀ, ਠੀਕ ਆ। ਚਾਰ ਕੁ ਹਜ਼ਾਰ ਰੁਪਈਆ ਦੋਸਤੋ ਜਿਹੜਾ ਵੀਰਾਂ ਦਾ ਵੀ ਲੈਸ ਹੋ ਜਾਊਗੀ ਇਸ ਵੈੜ ਦੇ ਵਿੱਚੋਂ, ਠੀਕ ਆ। ਵੈੜ ਵੱਡੀ ਆ, ਕੱਦ ਕਾਠੀ ਦੀ ਵੀ ਵੱਡੀ ਆ, ਠੀਕ ਆ
ਬਾਕੀ ਕੋਈ ਨਹੀਂ, ਕਰਾਂਗੇ ਮਾਨ ਤਾਨ ਖੁੱਲ੍ਹਾ ਹੀ।
ਜੀ। ਬਿਲਕੁਲ ਜੀ, ਜ਼ਰੂਰ ਵੀਰ ਜੀ ਕਰਨਾ ਆਪਾਂ ਜਿੰਨਾ ਵੀ ਹੋ ਸਕਿਆ। ਹਾਂਜੀ, ਤੇ ਸੋ ਦੋਸਤੋ ਜਿਹੜੇ ਵੀਰ ਹੈਗੇ ਆ ਪਾਰਖੂ ਆ, ਉਹਨਾਂ ਨੂੰ ਸਮਝ ਵਿੱਚ ਆ ਵੀ ਜਾਣਾ ਹੈਗਾ, ਵੈੜ ਵੀ ਸੋਹਣੀ ਆ, ਠੀਕ ਆ।
ਹਾਂਜੀ।
ਬਾਕੀ ਜਿਹੜੀ ਤੁਸੀਂ ਤਸੱਲੀ ਆਪਣੀ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਆਨਲਾਈਨ ਸੌਦਾ ਵੀ ਤੁਸੀਂ ਕਰਦੇ ਹੋ ਤਾਂ ਬੇਸ਼ੱਕ ਜਿਹੜਾ ਉਹ ਤੁਸੀਂ ਵੀਰ ਦੇ ਨਾਲ, ਗੁਰਜੰਟ ਦੇ ਨਾਲ ਸੰਪਰਕ ਕਰਨੇ ਹੈਗੇ ਖਾਸ ਤੌਰ 'ਤੇ, ਠੀਕ ਆ ਜੀ। ਤੇ ਵੈੜ ਆਲਮੋਸਟ ਬਹੁਤ ਜ਼ਿਆਦਾ ਸੋਹਣੀ ਹੈਗੀ ਆ। ਇੱਕ ਵਾਰੀ ਮੈਂ ਤੁਹਾਨੂੰ ਥਣਾ ਥੁਣਾ ਦੀ ਇੱਕ ਵਾਰੀ ਫੇਰ ਨੇੜੇ ਤੋਂ ਦਿਖਾ ਦਿੰਦਾ, ਠੀਕ ਹੈ ਜੀ। ਆਹ ਕਰੋ ਚੈੱਕ ਜੀ, ਠੀਕ ਹੈ।
ਠੀਕ ਆ। ਤੇ ਸੱਠ ਹਜ਼ਾਰ ਦੋਸਤੋ ਡਿਮਾਂਡ ਆ, ਠੀਕ ਆ। ਬਾਕੀ ਚਾਰ ਹਜ਼ਾਰ ਲੈਸ ਹੋ ਜਾਊਗਾ, ਠੀਕ ਆ ਜੀ। ਛਪੰਜਾ ਕੁ ਹਜ਼ਾਰ ਦੇ ਨੀਅਰ ਅਬਾਊਟ ਵੀਰਾਂ ਦਾ ਵੀ ਸੌਦਾ ਹੋ ਜਾਊਗਾ, ਇੱਥੇ ਕੁ ਕਰ ਲਾਂਗੇ। ਇਸ ਤੋਂ ਬਾਅਦ ਇੱਕ ਹੋਰ ਵੈੜ ਆ ਵੀਰ ਦੇ ਕੋਲ, ਤੇ ਇਹ ਵੀਰ ਤਾਜ਼ੀ ਸੂਈ ਹੈ ਵੀ?
ਹਾਂਜੀ ਵੀਰ ਜੀ, ਪੰਜ ਕੁ ਦਿਨ ਦੀ ਸੂਈ ਆ, ਬੱਚੇ ਦੇ ਨਾਲ ਨਾੜੂ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਦੂਜਾ ਸੂਆ ਸੂਈ ਹੈ ਵੀਰ।
ਤੇ ਸੂਆ ਕਿੰਨਵਾਂ ਸੂਈ ਹੈ ਜੀ? ਇਹ ਵੀ ਦੂਜਣ ਹੈ ਜੀ।
ਹਾਂਜੀ, ਘਰ ਦੀ ਹੈ
ਇਹ ਵੀ ਆਪਣੇ ਘਰ ਦੀ ਵੈੜ? ਠੀਕ ਆ। ਪਹਿਲੇ ਸੂਏ ਦਾ ਵੀਰ ਜੀ ਕੀ ਇਹਦਾ ਮਿਲਕ ਰਿਹਾ ਸੀਗਾ?
ਵੀਰ ਜੀ, ਗਿਆਰਾਂ ਬਾਰਾਂ ਲੀਟਰ ਦਾ ਜੀ ਪਹਿਲਾਂ।
ਇਹ ਇਹ ਗਿਆਰਾਂ ਬਾਰਾਂ ਕੁ ਲੀਟਰ ਵਾਲੀ ਆ। ਤੇ ਹੁਣ ਹੁਣ ਕਿੰਨੇ ਕੁ ਦੁੱਧ ਦੇ ਵੈਸੇ ਚੱਲਣ ਡਈ ਹੁਣ?
ਵੀਰ ਜੀ, ਹੁਣ ਦਸ ਕੁ ਲੀਟਰ ਤੇ ਚੱਲਣ ਡਈ ਆ, ਬੋਲਾ ਹੀ ਆ, ਅੱਜ ਬੋਲਾ ਬੰਨ ਹਟਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਦਸ ਕੁ ਲੀਟਰ ਤੇ ਜਿਹੜਾ ਦੋਸਤੋ ਅੱਜ ਇਹ ਵੈੜ ਚੱਲਦੀ ਪਈ ਆ। ਤੇ ਆਹ ਜਿਹੜਾ ਹਵਾਨਾ ਜੇ, ਇਹੋ ਜਿਹਾ ਥਣ ਦੀ ਕੁਆਲਿਟੀ ਹੈ ਇਸ ਵੈੜ ਦੀ, ਠੀਕ ਆ। ਨੀਚੇ ਬੱਚਾ ਬੇ ਬੇਸ਼ੱਕ ਜਿਹੜਾ ਤੁਸੀਂ ਦੇਖ ਰਹੇ ਹੋ, ਠੀਕ ਆ, ਬੱਚਾ ਜਿਹੜਾ ਹੈਗਾ ਮੇਲ ਕਾਫ ਆ ਇਸ ਵੈੜ ਦੇ ਨੀਚੇ। ਤੇ ਜ਼ਰੂਰ ਮੇਰਾ ਵੀਰ ਤੁਸੀਂ ਚੈੱਕ ਕਰ ਲਓ। ਤੇ ਚਵਾਈ ਜਿਹੜੀ ਆ ਦਸ ਕਿਲੋ ਦੀ ਹੁਣ ਮੌਕੇ ਦੀ ਹੈ, ਠੀਕ ਆ। ਹਜੇ ਬੌਲੇ ਤੋਂ ਬਾਹਰ ਹੀ ਆਈ ਹੈ ਤਕਰੀਬਨ, ਠੀਕ ਆ। ਤੇ ਠੀਕ ਹੈ ਜੀ, ਆਹ ਥਣ ਦੀ ਕੁਆਲਿਟੀ ਜੇ, ਚਾਰੇ ਥਣ ਦਾ ਜਿਹੜਾ ਸਪੇਸ ਆ, ਗੈਪ ਅੰਦਰ ਆ, ਬਿਲਕੁਲ ਤੁਹਾਡੇ ਸਾਹਮਣੇ ਆ ਜੀ, ਠੀਕ ਆ। ਅੱਜ ਵੀਰ ਜੀ ਤਕਰੀਬਨ ਫਿਰ ਪੰਜ ਕੁ ਦਿਨ ਛੇ ਦਿਨ ਸਮਾਂ ਹੋ ਗਿਆ ਹਨਾ, ਠੀਕ ਆ।
ਹਾਂਜੀ
ਤੇ ਦੁੱਧ ਵੀ ਦਸ ਕੁ ਲੀਟਰ, ਇਹਦਾ ਫਿਰ ਮੁੱਲ
ਹਾਂਜੀ, ਦੁੱਧ ਚੌਦਾਂ ਸਾਢੇ ਚੌਦਾਂ ਲੀਟਰ ਕੱਢੂਗੀ ਵੀਰ ਜੀ ਦੁੱਧ।
ਦੇਣਾ ਵੀ ਚਾਹੀਦਾ ਜੀ।
ਹਾਂਜੀ
ਵੈੜ ਜਿਹੋ ਜਿਹੀ ਹੈਗੀ ਬੋਡੀ ਬਣਤਰ ਦੀ ਆ ਬਿਲਕੁਲ ਜਿਹੜੀ ਦੋਸਤੋ ਰਾਜੀ ਆ, ਠੀਕ ਹੈ,
ਹਾਂਜੀ, ਐਵੇਂ ਆਪਾਂ ਆਖੀ ਜਾਈਏ ਵੱਧ ਕੱਢੂਗੀ, ਇੰਨਾ ਕੱਢੂਗੀ।
ਬਿਲਕੁਲ ਜੀ। ਸੋ ਚੌਦਾਂ ਕੁ ਲੀਟਰ ਵੀਰਾਂ ਦਾ ਵੀ ਇਹਨੂੰ ਦੇਣਾ ਚਾਹੀਦਾ ਦੁੱਧ, ਕਿਉਂਕਿ ਹਜੇ ਤਾਂ ਪੰਜ ਛੇ ਕੁ ਦਿਨ ਦਾ ਸਮਾਂ ਹੋਇਆ ਬੌਲੇ ਤੋਂ ਬਾਹਰ ਆਈ ਹੈ, ਤੇ ਦਸ ਕੁ ਕਿੱਲੋ ਹੁਣ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੀ। ਅੱਛਾ ਗੁਰਜੰਟ ਵੀਰ, ਇਹਦਾ ਮੁੱਲ ਕੀ ਲਾਇਆ ਤੇ ਰੱਖਿਆ ਹੈਗਾ?
ਮੁੱਲ ਵੀਰ ਜੀ ਦਾ ਅਠੱਤੀ ਹਜ਼ਾਰ ਕਰਦੇ ਜੀ।
ਅੱਛਾ ਜੀ, ਅਠੱਤੀ ਹਜ਼ਾਰ, ਤਿੰਨ ਹਜ਼ਾਰ ਜੀ, ਅਠੱਤੀ, ਪੈਂਤੀ ਹਜ਼ਾਰ ਦੀ ਹੋ ਜਾਊਗੀ, ਠੀਕ ਆ।
ਹਾਂਜੀ, ਤਿੰਨ ਹਜ਼ਾਰ ਲੈਸ ਹੋ ਜੂਗਾ। ਹਾਂਜੀ ਹਾਂਜੀ,
ਪੈਂਤੀ ਹਜ਼ਾਰ ਦੀ ਜਿਹੜੀ ਦੋਸਤੋ ਇਹ ਵੈੜ ਵੀਰਾਂ ਦਾ ਵੀ ਦੇ ਲੈ ਹੋ ਜਾਊਗਾ, ਠੀਕ ਆ। ਵੈੜ ਬਹੁਤ ਸੋਹਣੀ ਆ, ਚੰਗੀ ਵੈੜ ਆ, ਨਿੱਗਰ ਆ ਵੈੜ, ਠੀਕ ਆ ਜੀ, ਬਿਲਕੁਲ ਟਾਇਟ ਲੇਵੇ ਦੀ ਆ। ਤੇ ਦੁੱਧ ਜਿਹੜੀਆਂ ਦੋਸਤੋ ਨੋਰਮਲ ਇਹ ਵੈੜਾਂ ਬਾਰਾਂ ਚੌਦਾਂ ਲੀਟਰ ਨੋਰਮਲ ਜਿਹੜੀਆਂ ਕਰਦੀਆਂ ਰਹਿੰਦੀਆਂ ਨੇ। ਇਹਨੂੰ ਵੀਰ ਜੀ ਖੋਲ ਕੇ ਤੋਰੀਏ। ਬੱਚਾ ਹੈਗਾ ਦੋਸਤੋ ਦੋਨਾਂ ਵੈੜਾਂ ਦੇ ਮਗਰ ਜਿਹੜੇ ਬੱਚੇ ਆ ਮੇਲ ਕਾਫ ਜਿਹੜੇ ਆ, ਠੀਕ ਹੈ ਜੀ, ਜ਼ਰੂਰ ਤੁਸੀਂ ਨੋਟ ਕਰ ਲਿਓ। ਹਵਾਨੇ ਦੀ ਬਣਤਰ ਸੋਹਣੀ ਆ ਦੋਸਤੋ, ਬੈਕ ਸਾਈਡ ਤੋਂ ਜੇਕਰ ਦੇਖੀਏ ਤਾਂ ਬਿਲਕੁਲ ਲੇਵਾ ਪੱਧਰ ਹੈਗਾ, ਠੀਕ ਹੈ ਜੀ। ਥਣ ਵੀ ਬਿਲਕੁਲ ਮੁੱਠੀ ਵਾਲਾ ਹੈ, ਠੀਕ ਹੈ ਜੀ।
ਠੀਕ ਆ। ਸੋ ਦੋਸਤੋ, ਦੋ ਵਹਿੜਾਂ ਸੀ ਵੀਰ ਦੇ ਕੋਲ। ਹਾਂਜੀ ਵੀਰ ਜੀ, ਬੱਚਾ ਵੀ ਦਿਖਾ ਦਈਏ। ਆਹ ਲਓ ਜੀ, ਆਹ ਮੇਲ ਕਾਫ ਆ ਦੋਸਤੋ, ਨਾੜੂ ਬੱਚੇ ਦੇ ਨਾਲ ਆ। ਸੋ ਕੋਈ ਵੀਰ ਭੁਲੇਖੇ 'ਚ ਨਾ ਰਹਿ ਜੇ, ਆਹ ਜ਼ਰੂਰ ਦੇਖ ਲਓ, ਠੀਕ ਆ। ਅੱਜ ਪੰਜ ਤੋਂ ਛੇ ਛੇ ਕੁ ਦਿਨ ਦਾ ਸਮਾਂ ਹੈ, ਹਜੇ ਬੌਲੇ ਤੋਂ ਬਾਹਰ ਆ, ਠੀਕ ਆ। ਤੇ ਵਹਿੜ ਤੁਸੀਂ ਖਰੀਦ ਸਕਦੇ ਜੇ ਓਨਲੀ ਪੈਂਤੀ ਹਜ਼ਾਰ। ਵੀਰਾਂ ਦਾ ਵੀ ਲੈ ਦੇ ਯੈਸ ਨੋ ਪੈਂਤੀ ਹਜ਼ਾਰ ਆ, ਮੁੱਲ ਜਿਹੜਾ ਅਠੱਤੀ ਹਜ਼ਾਰ ਇਸ ਵਹਿੜ ਦਾ। ਤਿੰਨ ਹਜ਼ਾਰ ਹੁਣ ਮੌਕੇ ਤੇ ਕਹਿਤਾ ਵੀਰ ਨੇ ਵੀ ਮਾਣ ਤਾਨ ਹੋ ਜਾਊਗਾ, ਛੋਟ ਹੋ ਜਾਊਗੀ, ਠੀਕ ਆ। ਤੇ ਗੁਰਜੰਟ ਬਾਈ ਦੇ ਨਾਲ ਤੁਸੀਂ ਜਿਹੜਾ ਸੰਪਰਕ ਕਰਨਾ ਦੋਸਤੋ। ਤੇ ਵਹਿੜਾਂ ਦੋ ਨੇ, ਠੀਕ ਆ, ਦੋਨੋਂ ਵਹਿੜਾਂ ਕਮਾਲ ਦੀਆਂ ਨੇ। ਵਹਿੜ ਵੱਡੀ ਦਿਖਾਈ ਆਪਾਂ ਤੁਹਾਨੂੰ, ਉਹ ਵੀ ਬਹੁਤ ਸੋਹਣੀ ਆ ਵਹਿੜ, ਠੀਕ ਆ। ਤੇ ਵੱਡੇ ਫਾਰਮ ਦੀਆਂ ਵਹਿੜਾਂ, ਜਿਵੇਂ ਕਹਿ ਲਈਏ ਵੀ ਪੱਚੀ ਤੋਂ ਪਲੱਸ ਵੀਰਾਂ ਦਾ ਵੀ ਤਕਰੀਬਨ ਬਾਈ ਲੀਟਰ ਪਹਿਲਾਂ ਨੇ ਚਵਾਇਆ ਦੁੱਧ। ਤੇ ਖਰੀਦਣ ਵਾਲੀ ਆ ਤੁਹਾਡੇ ਵੀਰ ਦੇ, ਜੇ ਕਿਸੇ ਅੱਗੇ ਵਪਾਰੀ ਵੀਰ ਨੇ ਲੈ ਕੇ ਜਾਣੀ ਆ ਤਾਂ ਵੀ ਹੋ ਸਕਦਾ ਵੀ ਨਫੇ ਵਾਲੀ ਗੱਲਬਾਤ ਆ, ਤੇ ਜੇਕਰ ਕਿਸੇ ਘਰੇਲੂ ਵੀਰ ਨੇ ਲਿਜਾਣੀ ਆ ਤਾਂ ਵੀ ਜਿਹੜਾ ਤੁਸੀਂ ਤਸੱਲੀ ਦੇ ਨਾਲ ਆਪਦੀ ਨਰਕ ਪਰਖ ਹੈਗੀ ਆ, ਚੁਵਾਈ ਚਾਰਾਂ ਥਣਾਂ ਦੀ ਚੈੱਕ ਪਾਸ ਕਰਕੇ ਤਸੱਲੀ ਦੇ ਨਾਲ ਚੁਵਾਈ ਕਰਕੇ ਲੈ ਕੇ ਜਾ ਸਕਦੇ ਜੇ। ਦੋਵੇਂ ਵੈੜਾਂ ਸੂਈਆਂ ਨੇ ਖਾਸ ਤੌਰ ਤੇ ਇੱਥੇ। ਗੁਰਜੰਟ ਵੀਰੇ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਛਿਆਸੀ ਨੜਿਨਵੇਂ ਸਤਾਈ ਉਨਾਨਵੇਂ ਤਰੇਹਠ।
ਹਾਂਜੀ, ਠੀਕ ਹੈ, ਕੋਈ ਫਿਰ ਬੋਲ ਦਈਏ ਵੀਰ ਜੀ।
ਹਾਂਜੀ, ਛਿਆਸੀ ਨੜਿਨਵੇਂ ਸਤਾਈ ਉਨਾਨਵੇਂ ਤਰੇਹਠ।
ਠੀਕ ਹੈ ਵੀਰ ਜੀ। ਸੋ ਦੋਸਤੋ, ਇਹ ਸਨ ਵੀਰ ਗੁਰਜੰਟ, ਠੀਕ ਹੈ ਜੀ। ਖਾਸ ਜਿਹੜੀ ਵਿਜ਼ਿਟ ਹੈਗੀ ਹੈ ਤੁਹਾਨੂੰ ਸ਼੍ਰੀ ਤਰਨਤਾਰਨ ਸਾਹਿਬ ਕਰਨੀ ਪਵੇਗੀ, ਠੀਕ ਹੈ ਜੀ। ਗੋਇੰਦਵਾਲ ਬਾਈਪਾਸ ਤੋਂ ਤੁਸੀਂ ਜਿਹੜਾ ਹੈਗਾ ਖੱਬੇ ਪਾਸੇ ਮੁੜ ਮੁੜ ਕੇ ਜਿਹੜਾ ਦੋਸਤੋ ਸ਼ਨੀ ਮੰਦਰ ਆ, ਸ਼ਨੀ ਮੰਦਰ ਦੇ ਬਿਲਕੁਲ ਨਜ਼ਦੀਕ ਵੀਰ ਉਹਨਾਂ ਦੀ ਰਿਹਾਇਸ਼ ਆ, ਤੇ ਵਿਜ਼ਿਟ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।